ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇਹ ਵਾਲਾ ਪੈਟਰਨ ਬਣਾਉਣ ਜਾ ਰਹੇ ਹਾਂ। ਦੇਖੋ, ਪੈਟਰਨ ਦੀ ਲੁੱਕ ਅਮੇਜ਼ਿੰਗ ਹੈ। ਦੇਖੋ, ਸਟ੍ਰੈਚੇਬਿਲਟੀ ਵੀ ਇਸ 'ਚ ਤੇ ਲੇਡੀਜ਼ ਕਾਰਡੀਗਨ ਪਲੱਸ ਬੱਚਿਆਂ ਦੇ ਕਿਸੇ, ਦੇਖੋ ਇਹ ਬੱਚੇ ਦੀ ਕੋਟੀ 'ਚ ਮੈਂ ਪਾਇਆ ਹੋਇਆ। ਬੱਚੇ ਦੀ ਕੋਟੀ 'ਚ ਪਾਓ, ਲੇਡੀਜ਼ ਕਾਰਡੀਗਨ 'ਚ ਪਾਓ, skivvy 'ਚ ਪਾਓ ਤੇ ਤੁਸੀਂ ਇਸ ਪੈਟਰਨ ਨੂੰ ਕਿਤੇ ਵੀ ਪਾ ਸਕਦੇ ਹੋ। ਜਾਲੀ ਵਾਲਾ ਹੈਗਾ, ਪਰ ਜਾਲੀ ਇੰਨੀ ਦੇਖੋ ਦਿਖਾਈ ਨਹੀਂ ਦੇ ਰਹੀ ਤੇ ਜਦੋਂ ਇਹ ਉੱਭਰ ਕੇ ਆਉਂਦਾ ਤਾਂ ਬਹੁਤ ਹੀ ਇਹਦੀ ਦੇਖੋ ਲੁੱਕ ਅਲੱਗ ਜਿਹੀ ਆ ਰਹੀ ਹੈ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਇਹ ਪੈਟਰਨ ਪਾਣਾ। ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ 6 6 6 ਦੇ ਮਲਟੀਪਲ। 6 ਦੇ ਅਸੀਂ ਮਲਟੀਪਲ ਕੁੰਡੇ ਪਾ ਲੈਣੇ ਆ ਤੇ ਅਸੀਂ ਪੈਟਰਨ ਨੂੰ ਇਕੁਅਲ ਕਰਨ ਲਈ ਤੁਸੀਂ 3 ਕੁੰਡੇ ਐਕਸਟਰਾ ਪਾ ਸਕਦੇ ਹੋ। 6 ਦੇ ਮਲਟੀਪਲ ਪਾ ਕੇ ਅਸੀਂ ਇਹ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਫਿਰ ਕਰਦੇ ਆਪਣਾ ਪੈਟਰਨ ਸ਼ੁਰੂ। ਇਹ ਸਾਡੇ ਪੈਟਰਨ ਦੀ ਬੇਸਿਕ ਰੋ ਹੈ, ਜਿਸ 'ਚ ਅਸੀਂ ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 1 2। ਇਹ ਪਹਿਲੀ ਬੇਸਿਕ ਰੋ ਹੈ, ਬਾਅਦ ਚੋਂ ਰਿਪੀਟ ਨਹੀਂ ਹੋਣੀ। ਇਹ ਸਿਰਫ ਪੈਟਰਨ ਨੂੰ ਸੈੱਟ ਕਰਨ ਲਈ ਬਣਾ ਰਹੇ ਹਾਂ। 1 2 3 4 5, ਪੰਜ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 1 2 3 4 ਤੇ 5, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਫਸਟ ਰੋ ਕਰ ਲੈਂਦੇ ਹਾਂ ਕੰਪਲੀਟ। ਰੋਂਗ ਸਾਈਡ ਤੋਂ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਲੈਣੇ। ਪਹਿਲਾ ਕੁੰਡਾ ਸਟਿਚ ਵਾਲਾ, ਦੂਜਾ ਸਿੱਧਾ, ਇਸ ਤੋਂ ਬਾਅਦ ਪੰਜ ਕੁੰਡੇ ਪੁੱਠੇ, ਪੰਜ ਪੁੱਠੇ, ਇੱਕ ਸਿੱਧਾ। ਇੱਦਾਂ ਪਾਉਂਦੇ ਹੋਏ ਅਸੀਂ ਇਹ 6 ਵਾਲਾ ਪੈਟਰਨ ਪੂਰਾ ਕਰ ਲੈਣਾ ਤੇ ਇਹ ਰੋ ਕੰਪਲੀਟ ਕਰਕੇ ਨੈਕਸਟ ਰੋ ਤੇ ਫਿਰ ਆ ਜਾਂਦੇ ਹਾਂ। ਅਸੀਂ ਆ ਗਏ ਹੁਣ ਪੈਟਰਨ ਦੀ ਫਸਟ ਰੋ। ਪੈਟਰਨ ਸਾਡਾ ਇੱਥੋਂ ਸਟਾਰਟ ਹੋ ਰਿਹਾ। ਤੁਸੀਂ ਚਾਹੋ ਤਾਂ ਇੱਥੋਂ ਸ਼ੁਰੂ ਤੋਂ ਸਟਾਰਟ ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਇੱਕ ਬੇਸਿਕ ਰੋ ਪਾ ਕੇ ਦੱਸੀ ਹੈ। ਇਹ ਪਾ ਲਓਗੇ ਤਾਂ ਤੁਹਾਡਾ ਪੈਟਰਨ ਵਧੀਆ ਸੈੱਟ ਹੋ ਜਾਂਦਾ। ਇੱਕ ਕੁੰਡਾ ਪੁੱਠਾ, ਇਸ ਤੋਂ ਬਾਅਦ ਆ ਗਏ ਸਾਡੇ ਅੱਗੋਂ ਦੋ ਕੁੰਡਿਆਂ ਦਾ ਅਸੀਂ ਇੱਦਾਂ ਫਰੰਟ ਲੂਪ ਤੋਂ ਦੋਨਾਂ ਦਾ ਇੱਦਾਂ ਲੈ ਕੇ ਦੋਨੇ ਕੁੰਡੇ ਇਕੱਠੇ, ਦੋ ਦਾ ਅਸੀਂ ਇੱਕ ਕਰ ਲੈਣਾ। ਪਹਿਲਾ ਤੇ ਦੂਜਾ ਦੋਨੇ ਕੁੰਡੇ ਲਏ, ਦੋ ਦਾ ਇੱਕ ਕਰ ਲਿਆ। ਦੋ ਦਾ ਇੱਕ ਕਰਨ ਤੋਂ ਬਾਅਦ ਜਾਲੀ, ਇੱਕ ਕੁੰਡਾ ਸਿੱਧਾ, ਫਿਰ ਜਾਲੀ, ਫਿਰ ਦੋ ਦਾ ਇੱਕ ਕਰਨਾ, ਕੁੰਡੇ ਨੂੰ ਇੱਦਾਂ ਉਲਟਾ ਕੇ ਪੁੱਠਾ ਕੁੰਡਾ ਪੁੱਠਾ, ਫਿਰ ਦੇਖੋ ਧਾਗਾ ਪਿੱਛੇ, ਪਹਿਲਾਂ ਦੋ ਦਾ ਇੱਕ ਕੀਤਾ ਇੱਦਾਂ, ਜਾਲੀ ਪਾਈ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਈ, ਫਿਰ ਦੋ ਦਾ ਇੱਕ ਇੱਦਾਂ ਕੁੰਡੇ ਨੂੰ ਉਲਟਾ ਕੇ।
ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਫਿਰ 2 ਦਾ 1 ਇੱਦਾਂ। ਪਹਿਲਾ ਜਿਹੜਾ 2 ਦਾ 1 ਅਸੀਂ ਫਰੰਟ ਲੂਪ ਤੋਂ ਕਰਨਾ, ਸਾਡੀ ਪੈਟਰਨ ਦੀ ਫਸਟ ਰੋ ਹੈ। ਜਾਲੀ ਪਾਈ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਈ, ਫਿਰ 2 ਦਾ 1 ਕੀਤਾ, ਇੱਦਾਂ ਕੁੰਡੇ ਨੂੰ ਉਲਟਾ ਕੇ। ਲਾਸਟ ਵਾਲਾ ਕੁੰਡਾ ਪੁੱਠਾ ਤੇ ਐ ਸਟਿਚ ਵਾਲਾ ਪੁੱਠਾ ਜਾਂ ਸਿੱਧਾ, ਜਿੱਦਾਂ ਮਰਜ਼ੀ ਤੁਸੀਂ ਬੁਣ ਲਓ। ਪੈਟਰਨ ਦੀ ਦੂਜੀ ਰੋ ਰੋਂਗ ਸਾਈਡ ਤੇ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੀ ਹੈ। ਫਿਰ ਸਾਡੇ ਉੱਦਾਂ ਹੀ ਆਊਗੀ, ਇੱਕ ਕੁੰਡਾ ਸਿੱਧਾ ਤੇ 5 ਕੁੰਡੇ ਪੁੱਠੇ, ਇੱਦਾਂ ਪਾ ਕੇ ਪੈਟਰਨ ਦੀ ਸੈਕਿੰਡ ਰੋ ਕੰਪਲੀਟ ਕਰਕੇ ਆ ਜਾਣੇ ਪੈਟਰਨ ਦੀ ਥਰਡ ਰੋ ਤੇ। ਪੈਟਰਨ ਦੀ ਥਰਡ ਰੋ ਫਿਰ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੀ ਹੈ। ਪਹਿਲਾ ਕੁੰਡਾ ਸਟਿਚ, ਦੂਜਾ ਪੁੱਠਾ, 5 ਸਿੱਧੇ, ਇੱਕ ਪੁੱਠਾ। ਪੈਟਰਨ ਦੀ ਤੀਜੀ ਸਿਲਾਈ ਹੈ ਜਿਸ 'ਚ ਅਸੀਂ 5 ਸਿੱਧੇ ਇੱਕ ਪੁੱਠਾ ਪਾ ਕੇ ਕੰਪਲੀਟ ਕਰ ਲੈਣੀ ਹੈ। ਫਿਰ 5 ਸਿੱਧੇ ਤੇ ਫਿਰ ਇੱਕ ਪੁੱਠਾ। ਇੱਦਾਂ ਕਰਦੇ ਹੋਏ ਪੈਟਰਨ ਦੀ ਤੀਸਰੀ ਸਿਲਾਈ ਸਿੱਧੀ ਸਾਈਡ ਤੇ ਅਸੀਂ ਇਹ ਕੰਪਲੀਟ ਕਰ ਲੈਣੀ ਹੈ ਤੇ ਪੈਟਰਨ ਦੀ ਚੌਥੀ ਸਿਲਾਈ ਰੋਂਗ ਸਾਈਡ ਤੇ ਫਿਰ ਅਸੀਂ ਸਿੱਧੇ ਤੇ ਸਿੱਧੇ, ਪੁੱਠੇ ਤੇ ਪੁੱਠੇ, ਜਿਸ 'ਚ ਕਿ ਇੱਕ ਕੁੰਡਾ ਸਾਡਾ ਸਿੱਧਾ ਆਊਗਾ ਤੇ 5 ਕੁੰਡੇ ਪੁੱਠੇ। ਠੀਕ ਹੈ ਜੀ। ਤੀਜੀ ਤੋਂ ਚੌਥੀ ਸਿਲਾਈ ਪੂਰੀ ਕਰਕੇ ਅਸੀਂ ਆ ਜਾਂਦੇ ਪੈਟਰਨ ਦੀ ਪੰਜਵੀਂ ਸਿਲਾਈ ਤੇ। ਅਸੀਂ ਆ ਗਏ ਹੁਣ ਪੈਟਰਨ ਦੀ ਪੰਜਵੀਂ ਸਿਲਾਈ। ਪੈਟਰਨ ਦੀ ਪੰਜਵੀਂ ਸਿਲਾਈ ਧਿਆਨ ਨਾਲ ਦੇਖੋ, ਪਹਿਲਾ ਕੁੰਡਾ ਸਟਿਚ ਵਾਲਾ ਸਟਿਚ, ਜਿਹੜਾ ਹੁਣ ਇਹ ਪੁੱਠਾ ਕੁੰਡਾ ਸੀ ਇਹਨੂੰ ਅਸੀਂ ਬੁਣ ਲੈਣਾ ਹੁਣ ਸਿੱਧਾ। ਹੁਣ ਅਸੀਂ ਇੱਥੇ ਇਹ ਵਾਲੇ ਕੁੰਡੇ ਨੂੰ ਇੱਦਾਂ ਉਲਟਾ ਕੇ 2 ਦਾ 1 ਕਰ ਦੇਣਾ। 2 ਦਾ 1 ਕੀਤਾ, ਧਾਗਾ ਆਪਣੇ ਵੱਲ, ਇਹ ਵਾਲਾ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਇਹ ਤੇ ਇਹ 2 ਦਾ 1 ਇੱਦਾਂ, ਦੋਨਾਂ ਨੂੰ ਇੱਦਾਂ 2 ਦਾ 1, ਧਾਗਾ ਆਪਣੇ ਵੱਲ, ਇਹ ਕੁੰਡਾ ਸਿੱਧਾ, ਜਾਲੀ, ਫਿਰ ਜਾਲੀ ਤੇ ਇੱਧਰ 2 ਦਾ 1, ਧਾਗਾ ਆਪਣੇ ਵੱਲ, ਹੁਣ ਇਹ ਵਾਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਫਿਰ 2 ਦਾ 1 ਇਹਨਾਂ ਦੋਨਾਂ ਦਾ, 2 ਦੇ 1 ਤੋਂ ਬਾਅਦ ਜਾਲੀ, ਇਹ ਪੁੱਠਾ ਕੁੰਡਾ ਹੁਣ ਸਿੱਧਾ ਹੋ ਜਾਣਾ, ਫਿਰ ਜਾਲੀ, ਇਹ ਵਾਲੇ ਸਿੱਧੇ ਕੁੰਡੇ ਨੂੰ ਉਲਟਾ ਕੇ ਇੱਦਾਂ 2 ਦਾ 1। ਇਸ ਤੋਂ ਬਾਅਦ ਧਾਗਾ ਆਪਣੇ ਵੱਲ, ਇੱਥੇ ਫਿਰ ਇਹ ਪੁੱਠਾ ਕੁੰਡਾ, ਧਾਗਾ ਪਿੱਛੇ, ਇਹ ਡੱਬੀ ਬੰਦ, 2 ਦਾ 1 ਤੇ ਇੱਥੇ ਜਾਲੀ ਤੇ ਇਹ ਕੁੰਡਾ ਸਿੱਧਾ। ਫਿਰ ਪੁੱਠੀ ਸਿਲਾਈ 'ਚ ਫਿਰ ਉਹੀ ਛੇਵੀਂ ਸਿਲਾਈ ਸਿੱਧੇ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੀ ਹੈ। ਛੇਵੀਂ ਸਿਲਾਈ ਕੰਪਲੀਟ ਕਰਕੇ ਅਸੀਂ ਆ ਜਾਣਾ ਸੱਤਵੀਂ ਸਿਲਾਈ ਤੇ। ਅਸੀਂ ਆ ਗਏ ਹੁਣ ਸੱਤਵੀਂ ਸਿਲਾਈ। ਸੱਤਵੀਂ ਸਿਲਾਈ ਫਿਰ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ। ਦੇਖੋ ਹੁਣ ਸਾਡੇ ਜਿਹੜੇ ਸਿੱਧੇ ਆ ਰਹੇ ਆ, ਇੱਧਰ ਸਾਈਡ ਤੇ 3 ਸਿੱਧੇ, ਸੈਂਟਰ 'ਚ ਇੱਕ ਪੁੱਠਾ, ਫਿਰ 5 ਸਿੱਧੇ ਤੇ ਇੱਕ ਪੁੱਠਾ।
ਇੱਦਾਂ ਕਰਦੇ ਹੋਏ ਪੈਟਰਨ ਦੀ ਅਸੀਂ 7ਵੀਂ ਰੋ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ 8ਵੀਂ ਰੋ ਫੇਰ ਉਹੀ ਸਿੱਧੇ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ। ਸਾਰੀ ਪੁੱਠੀਆਂ ਸਲਾਈਆਂ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਪਾ ਕੇ ਹੀ ਕੰਪਲੀਟ ਕੀਤੀਆਂ ਹੋਈਆਂ ਨੇ। 7ਵੀਂ ਰੋ ਹੋ ਗਈ ਕੰਪਲੀਟ। 8ਵੀਂ ਫਿਰ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਪਾ ਕੇ ਕੰਪਲੀਟ ਕਰਕੇ ਸਾਡਾ ਇਹ ਪੈਟਰਨ 8 ਰੋ ਦਾ ਹੀ ਹੈ। 8 ਰੋ ਤੋਂ ਬਾਅਦ ਸਾਡੀਆਂ ਦੋਨੇ ਡੱਬੀਆਂ ਕੰਪਲੀਟ ਹੋ ਜਾਣਗੀਆਂ। ਦੇਖੋ, ਫਿਰ ਸਾਡਾ ਪੈਟਰਨ ਫਸਟ ਰੋ ਤੋਂ ਸਟਾਰਟ ਹੋ ਜਾਣਾ, ਜਿੱਦਾਂ ਅਸੀਂ ਫਸਟ ਰੋ ਤੋਂ ਪਾਇਆ ਸੀ। ਪਹਿਲਾ ਕੁੰਡਾ ਸਟਿਚ, ਧਾਗਾ ਆਪਣੇ ਵੱਲ, ਕੁੰਡਾ ਪੁੱਠਾ, ਧਾਗਾ ਪਿੱਛੇ। ਹੁਣ ਇੱਥੇ ਅਸੀਂ ਇੱਕ ਤੇ ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ ਤੋਂ ਬਾਅਦ ਜਾਲੀ, ਜਾਲੀ ਤੋਂ ਬਾਅਦ ਇੱਥੇ 2 ਦਾ 1, 2 ਦਾ 1, ਇਹ ਵਾਲਾ ਕੁੰਡਾ ਸਿੱਧਾ, ਇੱਧਰ ਫਿਰ ਅਸੀਂ 2 ਦਾ 1 ਇੱਦਾਂ, ਧਾਗਾ ਆਪਣੇ ਵੱਲ, ਇਹ ਵਾਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਫਿਰ ਦੇਖੋ ਕੁੰਡਾ ਉਲਟਾ ਕੇ 2 ਦਾ 1 ਤੇ ਇੱਥੇ ਨਾਲ ਹੀ ਸਾਡੀ ਪੈ ਜਾਣੀ ਹੈ ਜਾਲੀ, ਜਾਲੀ ਪਾ ਕੇ 2 ਦਾ 1, ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਫਿਰ ਅਸੀਂ ਇੱਥੇ 2 ਦਾ 1। ਬਸ ਅਸੀਂ ਇਸ ਪੈਟਰਨ ਨੂੰ ਐਦਾਂ ਹੀ ਬਾਰ-ਬਾਰ ਪਾਈ ਜਾਣਾ। ਇੱਕ ਡੱਬੀ ਬੰਦ ਹੁੰਦੀ, ਦੂਜੀ ਸ਼ੁਰੂ ਹੋ ਜਾਂਦੀ, ਫਿਰ ਇੱਕ ਬੰਦ ਹੁੰਦੀ, ਫਿਰ ਦੂਜੀ ਸ਼ੁਰੂ ਹੋ ਜਾਂਦੀ। ਐਦਾਂ ਹੀ ਇਹ ਡੱਬੀ ਦੇ ਉੱਪਰ ਡੱਬੀਆਂ ਸਾਡੀ ਪਈ ਜਾਣੀ, ਇੱਕ ਡੱਬੀ ਬੰਦ ਹੋਈ ਜਾਣੀ, ਦੂਜੀ ਖੁੱਲੀ ਜਾਣੀ ਹੈ ਤੇ ਅਸੀਂ ਇਸ ਪੈਟਰਨ ਨੂੰ ਐਦਾਂ ਹੀ ਬਾਰ-ਬਾਰ ਪਾਈ ਜਾਣਾ। ਪੁੱਠੇ ਸਲਾਈਆਂ ਉਹੀ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ। ਇੱਕ ਸਲਾਈ 'ਚ ਅਸੀਂ ਜਾਲੀ ਪਾ ਰਹੇ ਹਾਂ, ਦੂਜੀ ਸਲਾਈ ਸਾਡੀ ਪਲੇਨ ਪੈ ਰਹੀ ਹੈ। ਜਦੋਂ ਅਸੀਂ ਬਾਰ-ਬਾਰ ਇਸ ਪੈਟਰਨ ਪਾਈ ਜਾਵਾਂਗੇ ਤੇ ਪੈਟਰਨ ਦੀ ਲੁੱਕ ਦੇਖੋ ਐਦਾਂ ਦੀ ਆਏਗੀ। ਆ ਦੇਖੋ, ਆ ਦੇਖੋ, ਇਹ ਬਣ ਗਿਆ ਸਾਡਾ ਪੈਟਰਨ। ਤੇ ਫਿਰ ਬਣਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦਾ ਲੱਗਿਆ। ਦੇਖੋ, ਪੁੱਠੀ ਸਾਈਡ ਤੇ ਇਹਨੇ ਇੱਦਾਂ ਦਾ ਆਉਣਾ, ਸਿੱਧਾ ਸਿੱਧਾ, ਇੱਕ ਕੁੰਡਾ ਪਹਿਲਾਂ ਸਿੱਧਾ, ਫਿਰ ਇੱਥੇ ਇੱਦਾਂ ਦੇਖੋ। ਸਟ੍ਰੈਚੇਬਿਲਟੀ ਬਹੁਤ ਹੈ। ਆ ਦੇਖੋ, ਤੇ ਇੱਦਾਂ ਹੀ ਪੈਟਰਨ ਬਹੁਤ ਹੀ ਦੇਖੋ ਪਿਆਰਾ ਲੱਗ ਰਿਹਾ। ਪਿੰਕ ਰੰਗ 'ਚ ਤਾਂ ਇਹਦੀ ਖੂਬਸੂਰਤੀ ਹੋਰ ਵੀ ਉੱਭਰ ਕੇ ਆਈ ਹੈ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।